ਬੱਚਿਆਂ ਨੂੰ ਤੁਸੀਂ ਘਰੇ ਪੀੜ੍ਹਾ ਸਾਹਿਬ ਕੱਲਾ ਲਾ ਕੇ ਚਉਰ ਸਾਹਿਬ ਕਰਨਾ ਸਿਖਾਓ, ਫਿਰ ਗੁਟਕਾ ਸਾਹਿਬ ਦੀ ਸੇਵਾ ਕਰਨੀ ਸਿਖਾਓ, ਫਿਰ ਪੋਥੀ ਸਾਹਿਬ ਦੀ ਸਿਖਾਓ, ਫਿਰ ਉਹਨੂੰ ਕੋਟ ਬ੍ਰਹਮੰਡਾਂ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਕੋਲ ਲੈ ਕੇ ਆਓ। ਸਤਿਗੁਰੂ ਕੋਲ ਆਉਣ ਤੋਂ ਪਹਿਲਾਂ ਇੱਕ ਤੇ ਇਸ਼ਨਾਨ ਹੋਣਾ ਜ਼ਰੂਰੀ ਹੈ ਕਿ ਅਸੀਂ ਉਸ ਤੋਂ ਬਾਅਦ ਚ ਜੰਗਲ ਪਾਣੀ ਨਾ ਗਏ ਹੋਈਏ, ਠੀਕ ਹੈ ਜੀ। ਫਿਰ ਆਪਾਂ ਅਪਰੋਪਰੀਏਟ ਕੱਪੜੇ ਪਾ ਕੇ ਆਈਏ, ਜਿਹੜੇ ਗੰਦੇ ਮੈਲੇ ਨਾ ਹੋਣ, ਆਪਾਂ ਖੇਡਦਿਆਂ ਨਾ ਪਾਏ ਹੋਣ, ਮਿੱਟੀ ਨਾਲ ਨਾ ਲਿਬੜੇ ਹੋਣ, ਸਾਫ਼ ਸੁਥਰੇ ਸੋਹਣੇ ਕੱਪੜੇ ਹੋਣ। ਇਹ ਸਤਿਗੁਰੂ ਜੀ ਕੋਲ ਆਉਣ ਦਾ ਤਰੀਕਾ, ਠੀਕ ਹੈ ਜੀ। ਫਿਰ ਆਪਾਂ ਗਲ 'ਚ ਲਈਦਾ ਪੁੱਤ ਹਜੂਰੀਆ, ਠੀਕ ਹੈ ਜੀ। ਇਹ ਹਰ ਵੇਲੇ ਜ਼ਰੂਰੀ ਨਹੀਂ ਹੁੰਦਾ, ਪਰ ਜਦੋਂ ਤੁਸੀਂ ਮੰਨ ਲਓ ਸਤਿਗੁਰੂ ਜੀ ਨੂੰ, ਆਹ ਪੁੱਤ ਕੀ ਲੱਗਾ, ਆਹ ਕੀ ਹੈ ਚਾਦਰ ਦੇ ਉੱਤੇ? ਗੰਦ ਲੱਗਾ, ਤੁਸੀਂ ਗੰਦ ਕਿਹਾ ਹੈ ਨਾ। ਹੁਣ ਮੰਨ ਲਓ ਇੱਥੇ ਸਤਿਗੁਰੂ ਜੀ ਨੂੰ ਤੁਸੀਂ ਮੱਥਾ ਟੇਕਿਆ, ਐਦਾਂ ਰੱਖਿਆ, ਕੀ ਹੋਇਆ ਤੁਹਾਡੇ ਹੱਥਾਂ ਤੇ? ਗੰਦ ਲੱਗ ਗਿਆ। ਤੁਸੀਂ ਕੀ ਜਾ ਕੇ ਕੀਤਾ? ਚਉਰ ਸਾਹਿਬ ਫੜ ਲਿਆ, ਗੰਦੇ ਹੱਥਾਂ ਨਾਲ ਫੜਿਆ ਗਿਆ ਨਾ। ਫਿਰ ਕੀ ਕਰੀਦਾ ਪੁੱਤ, ਸਤਿਗੁਰ ਕੋਲ ਆਉਣ ਤੋਂ ਪਹਿਲਾਂ ਜਿਹੜਾ ਹਜੂਰੀਆ ਸਾਹਿਬ ਹੁੰਦਾ ਨਾ, ਉਹਨੂੰ ਹਜੂਰੀਆ ਨੂੰ ਥੱਲੇ ਰੱਖ ਲਈਦਾ। ਕੱਪੜੇ ਨੂੰ ਤੇ ਪਾਣੀ ਨੂੰ ਸੁੱਚਾ ਮੰਨਿਆ ਜਾਂਦਾ ਹੈ। ਕੱਪੜਾ ਰੱਖ ਕੇ ਮਹਾਰਾਜ ਜੀ ਨੂੰ ਨਮਸਕਾਰ ਕਰੀਦੀ। ਹਰ ਵਾਰੀ ਇਹ ਕਰਨ ਦੀ ਲੋੜ ਨਹੀਂ ਹੈ, ਸਿਰਫ ਜਦੋਂ ਤੁਸੀਂ ਸਤਿਗੁਰ ਦੀ ਸੇਵਾ 'ਚ ਜਾਣਾ ਹੈ ਕਿ ਮੇਰੇ ਗੰਦੇ ਨਾ ਹੋਣ ਹੱਥ, ਮੈਂ ਮਹਾਰਾਜ ਜੀ ਦੀ ਸੇਵਾ 'ਚ ਜਾਣਾ ਹੈ। ਫਿਰ ਪੁੱਤ ਤੁਸੀਂ ਤੇ ਜਵਾਨ ਹੋ, ਅਸੀਂ ਤੇ ਬੁੱਢੇ ਆਂ। ਜਿਵੇਂ ਤੁਸੀਂ ਬੈਠੇ ਸੀ ਨਾ ਮਹਾਰਾਜ ਦੇ ਹਜ਼ੂਰ, ਤੁਸੀਂ ਥੱਲੇ ਹੱਥ ਲਾ ਕੇ ਬੈਠੇ। ਤੁਸੀਂ ਕੀ ਕਹਿਣਾ? ਆਪਣੇ ਸਰੀਰ ਦੇ ਬਲ ਨਾਲ ਬਹਿਣਾ ਹੈ ਤੇ ਸਰੀਰ ਦੇ ਬਲ ਨਾਲ ਉੱਠਣਾ, ਇੰਨਾ ਥੱਲੇ ਹੱਥ ਲਾ ਕੇ ਨਹੀਂ ਉੱਠਣਾ। ਸਮਝ ਆ ਗਈ ਨਾ ਪੁੱਤ? ਇਹ ਗੱਲਾਂ ਸਮਝ ਆ ਗਈਆਂ ਮੇਰੇ ਪੁੱਤ ਨੂੰ। ਉਸ ਤੋਂ ਬਾਅਦ 'ਚ ਜੇ ਤੁਸੀਂ ਵੇਖੋ, ਸਤਿਗੁਰੂ ਜੀ ਦਾ ਪ੍ਰਕਾਸ਼ ਉੱਚੇ ਥਾਂ ਹੈ, ਤੁਸੀਂ ਨੀਵੇਂ ਹੋ ਨਾ, ਤੁਸੀਂ ਛੋਟੇ ਹੋ, ਤੁਸੀਂ ਬੈਠਣਾ ਨਹੀਂ। ਇਸ ਸਿਚੁਏਸ਼ਨ 'ਚ ਤੁਸੀਂ ਗੁਰੂ ਸਾਹਿਬ ਦੇ ਹਜ਼ੂਰ ਬੈਠਣਾ ਨਹੀਂ ਹੈ। ਖੜ੍ਹੇ ਹੋ ਕੇ ਜੇ 5 ਮਿੰਟ ਸੇਵਾ ਕਰ ਸਕਦੇ, 5 ਹੀ ਕਰਨੀ ਹੈ। ਜੇ 10 ਕਰ ਸਕਦੇ, 10 ਕਰਨੀ, 20 ਕਰ ਸਕਦੇ, 20 ਕਰਨੀ ਹੈ। ਜਦੋਂ ਸੇਵਾ ਜਾਣਾ, ਮਾਤਾ ਪਿਤਾ ਜਾਂ ਸੇਵਾਦਾਰ ਨੂੰ ਦੱਸ ਦੇਣਾ, ਮੈਂ 5 ਮਿੰਟ ਸੇਵਾ ਕਰਨੀ, ਫਿਰ ਅਗਲੇ ਸੇਵਾਦਾਰ ਨੂੰ ਭੇਜ ਦਿਓ। ਫਿਰ ਚਉਰ ਸਾਹਿਬ ਨੂੰ ਇਹ ਤੇਜ਼ ਤੇਜ਼ ਨਹੀਂ ਕਰਨਾ, ਪਿਆਰ ਦੇ ਨਾਲ ਇੱਧਰ ਨੂੰ, ਪਿਆਰ ਦੇ ਨਾਲ ਇੱਧਰ ਨੂੰ, ਠੀਕ ਹੈ ਜੀ। ਥੱਲੇ ਨਹੀਂ ਲੱਗਣ ਦੇਣਾ। ਥੱਲੇ ਮਿੱਟੀ ਲੱਗੀ ਹੈ, ਕੇਸਾਂ ਨੂੰ ਮਿੱਟੀ ਲੱਗ ਗਈ, ਉਹੀ ਮਿੱਟੀ ਸਤਿਗੁਰੂ ਜੀ ਤੇ ਜਾ ਕੇ ਲੱਗ ਗਈ। ਅੱਛਾ, ਅਖੀਰਲੀਆਂ ਇੱਕ ਦੋ ਗੱਲਾਂ, ਇਦਾਂ ਨਹੀਂ ਕਰਨਾ ਕਿ ਗੁਰੂ ਜੀ ਦੇ ਉੱਪਰ ਕੇਸ ਲੱਗਣ, ਠੀਕ ਹੈ ਪੁੱਤਰ? ਚਉਰ ਸਾਹਿਬ ਇੰਨਾ ਉੱਚਾ ਕਰਨਾ ਕਿ ਸਤਿਗੁਰੂ ਜੀ ਦਾ ਸਤਿਕਾਰ ਰਵੇ। ਅੱਛਾ, ਮੰਨ ਲਾ ਪੱਖਾ ਵੇਖਦੇ ਨਾ ਇਦਾਂ ਇਦਾਂ, ਉਹ ਹੈਂਡ ਫੈਨ ਹੁੰਦਾ ਨਾ, ਮੰਨ ਲਓ ਮੈਂ ਤੁਹਾਨੂੰ ਹੈਂਡ ਫੈਨ ਕਰ ਰਿਹਾ ਤੇ ਮੈਂ ਹਰ ਵਾਰੀ ਹੈਂਡ ਫੈਨ ਕਰਦਾ ਤੁਹਾਡੇ ਇਦਾਂ ਮਾਰਾਂ, ਤੁਹਾਨੂੰ ਚੰਗਾ ਲੱਗੇਗਾ? ਨਹੀਂ ਨਾ ਲੱਗੇਗਾ। ਅੱਛਾ, ਜੇ ਇਦਾਂ ਦਾ ਕੇਸਾਂ ਵਾਲਾ ਹੀ ਕੋਈ ਫੈਨ ਹੋਵੇ ਤੇ ਮੈਂ ਹਰ ਵਾਰੀ ਤੁਹਾਡੇ ਮਾਰਾਂ ਤੇ ਇੱਥੋਂ ਐਂ ਜਾਵੇ, ਇੱਥੋਂ ਐਂ ਜਾਵੇ, ਚੰਗਾ ਲੱਗੇਗਾ? ਸਮਝ ਆ ਗਈ ਮੇਰੇ ਪੁੱਤ ਨੂੰ ਕਿ ਗੁਰੂ ਸਾਹਿਬ ਦਾ ਸਤਿਕਾਰ ਕਿੱਦਾਂ ਕਰਨਾ ਹੈ। ਜਦੋਂ ਥੱਕ ਗਏ, ਇਸ਼ਾਰਾ ਕਰ ਦੇਣਾ ਕਿਸੇ ਨੂੰ ਕਿ ਸੇਵਾ 'ਚ ਆ ਜਾਓ। ਸੇਵਾ ਕਰਨੀ ਹੈ ਕਿ ਪਹਿਲਾਂ ਜਦੋਂ ਲੈਣਾ ਚਉਰ ਸਾਹਿਬ, ਉਦੋਂ ਵੀ ਸੀਸ ਨੂੰ ਲਾਉਣਾ ਹੈ ਸਤਿਕਾਰ, ਫਿਰ ਸਾਹਿਬ ਦੀ ਸੇਵਾ ਕਰਨੀ, ਜਦੋਂ ਦੇਣਾ ਹੈ ਫਿਰ ਸੀਸ ਨੂੰ ਲਾ ਕੇ ਬੜੇ ਸਤਿਕਾਰ ਨਾਲ ਉਹਨਾਂ ਨੂੰ ਫੜਾ ਕੇ। ਹੁਣ ਤੁਸੀਂ ਸੇਵਾ ਖਤਮ ਕਰ ਲਈ ਨਾ, ਤੇ ਥੱਲੇ ਕੱਪੜਾ ਸਹੀ ਨਹੀਂ ਹੈ, ਤੁਹਾਡੇ ਹੱਥ ਕੀ ਹੈ? ਹੁਣ ਉਹਨੇ ਗੁਰਸਿੱਖ ਨੇ ਚਉਰ ਸਾਹਿਬ ਲਾ ਲਿਆ, ਤੁਸੀਂ ਬੜੇ ਪਿਆਰ ਨਾਲ ਥੱਲੇ ਕੱਪੜਾ ਸਹੀ ਕਰ ਦੇਣਾ ਕਿ ਅਗਲਾ ਗੁਰਸਿੱਖ ਆਰਾਮ ਨਾਲ ਬੈਠ ਸਕੇ। ਮੇਰੇ ਪੁੱਤ ਨੂੰ ਸਮਝ ਆ ਗਈ ਹੈ?